ਅਗਸਤ ਮਹੀਨੇ ਤੋਂ ਲਗਾਤਾਰ ਭਾਰੀ ਮੀਂਹ ਪੈ ਰਿਹਾ ਹੈ। ਹੜ੍ਹ ਦੀ ਚਪੇਟ ਵਿੱਚ ਆਏ ਪ੍ਰਭਾਵਿਤ ਇਲਾਕਿਆਂ ਵਿੱਚ ਸਰਕਾਰ, ਪ੍ਰਸ਼ਾਸਨ ਤੇ ਵੱਖ-ਵੱਖ ਐਨਜੀਓ ਵੱਲੋਂ ਲਗਾਤਾਰ ਬਚਾਅ ਕਾਰਜ ਕੀਤੇ ਜਾ ਰਹੇ ਨੇ। ਚਾਹੇ ਖਾਣਾ ਹੋਵੇ, ਦਵਾਈ ਹੋਵੇ, ਜਾਨਵਰਾਂ ਲਈ ਚਾਰਾ ਹੋਵੇ ਤੇ ਹੋਰ ਲੋੜੀਂਦੀਆਂ ਸਹੂਲਤਾਂ ਪਹੁੰਚਾਈਆਂ ਜਾ ਰਹੀਆਂ ਹਨ। ਇਸੇ ਦੇ ਚੱਲਦਿਆਂ ਬਾਕੀ ਪੰਜਾਬੀਆਂ ਦੀ ਤਰ੍ਹਾਂ ਜਲੰਧਰ ਦੇ ਨੌਜਵਾਨ ਹੜ੍ਹ ਪ੍ਰਭਾਵਿਤ ਖੇਤਰਾਂ ਵਿੱਚ ਜਾ ਕੇ ਤਹਿ ਦਿਲੋਂ ਸੇਵਾ ਕਰ ਰਹੇ ਹਨ। ਐਡੋ ਯੂਥ ਫਾਊਂਡੇਸ਼ਨ ਤੇ ਐਨੀਮਲ ਪ੍ਰੋਟੈਕਸ਼ਨ ਫਾਊਂਡੇਸ਼ਨ ਮਿਲ ਕੇ ਹੜ੍ਹ ਪ੍ਰਭਾਵਿਤ ਖੇਤਰਾਂ ਵਿੱਚ ਜਾ ਕੇ ਲੋੜੀਂਦੀਆਂ ਸਹੂਲਤਾਂ ਮੁਹੱਈਆ ਕਰਵਾ ਰਹੀ ਹੈ। ਲੋੜਵੰਦਾਂ ਵਾਸਤੇ ਖਾਣਾ, ਦਵਾਈਆਂ ਤੇ ਡਾਕਟਰਾਂ ਦੀ ਟੀਮ ਲਿਜਾ ਕੇ ਇਲਾਜ ਕਰਵਾ ਰਹੀ ਹੈ। ਇਸ ਦੇ ਨਾਲ-ਨਾਲ ਇਹਨਾਂ ਵੱਲੋਂ ਬੇਜ਼ੁਬਾਨ ਜਾਨਵਰਾਂ ਵਾਸਤੇ ਚਾਰਾ ਤੇ ਡਾਕਟਰੀ ਸਹਾਇਤਾ ਵੀ ਮੁਹੱਈਆ ਕਰਵਾਈ ਜਾ ਰਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਸਾਡੀ ਐਡੂ ਯੂਥ ਫਾਊਂਡੇਸ਼ਨ ਦੀ ਟੀਮ ਭੁਲੱਥ ਹਲਕੇ ਦੇ ਵਿੱਚ ਰਾਪੁਰ ਰਾਈਆਂ ਪਿੰਡ 'ਚ ਆਪਾਂ ਇਸ ਟਾਈਮ ਖੜੇ ਆ, ਜਿਹੜਾ ਮੰਡ ਏਰੀਆ ਬਿਆਸ ਦੇ ਨਾਲ ਹੈ, ਉੱਥੇ ਆਏ ਆ। ਤੇ ਜੋ ਹਾਲਾਤ ਅਸੀਂ ਦੇਖ ਰਹੇ ਹਾਂ ਇਸ ਟਾਈਮ, ਸਾਰੀਆਂ ਫਸਲਾਂ, ਕਈ ਹਜ਼ਾਰਾਂ ਏਕੜ ਜਿਹੜਾ ਆ ਉਹ ਦਰਿਆ ਦੇ ਪਾਣੀ ਕਰਕੇ, ਹੜ੍ਹਾਂ ਕਰਕੇ ਡੁੱਬ ਗਿਆ। ਇੱਥੇ ਲੋਕਾਂ ਦੀ ਜਿਹੜੀ ਜ਼ਿੰਦਗੀ ਹੈ, ਇੰਨੀ ਇਸ ਟਾਈਮ ਪੂਅਰ ਸਿਚੁਏਸ਼ਨ ਚੱਲ ਰਹੀ ਹੈ ਕਿ ਪਿੰਡਾਂ ਦੇ ਵਿੱਚੋਂ ਨਿਕਲ ਨਿਕਲ ਕੇ ਜਿਹੜੇ ਬੰਨ੍ਹ ਦੇ ਉੱਤੇ ਆ ਕੇ ਲੋਕ ਰਹਿ ਰਹੇ ਨੇ। ਉਹਨਾਂ ਦੇ ਉਹਨਾਂ ਦੇ ਜਾਨਵਰ ਵੀ ਉਹਨਾਂ ਦੇ ਨਾਲ ਆਏ ਨੇ, ਉਹਨਾਂ ਦੀਆਂ ਟਰਾਲੀਆਂ, ਉਹਨਾਂ ਦੇ ਟੈਂਟ। ਤੇ ਹਾਲਾਤ ਇੰਨੇ ਕੁ ਇਸ ਟਾਈਮ ਬੱਤਰ ਨੇ ਕਿ ਲੋਕਾਂ ਨੂੰ ਆਪਣੇ ਸਰਵਾਈਵਲ ਦੇ ਲਈ ਐਨਜੀਓਜ਼ ਤੇ ਤੇ ਸਮਾਜ ਸੇਵੀਆਂ ਤੇ ਡਿਪੈਂਡੈਂਟ ਹੋ ਕੇ ਉਹਨਾਂ ਦੀ ਮਦਦ ਦੇ ਨਾਲ ਇਹ ਚੀਜ਼ਾਂ ਚੱਲ ਰਹੀਆਂ ਨੇ। ਤੇ ਮੇਰੀ ਇਹੀ ਅਪੀਲ ਹੈ ਸਾਰੇ ਸਮਾਜ ਨੂੰ ਕਿ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਅਸੀਂ ਆਈਏ ਤੇ ਆਪਣੇ ਇਹਨਾਂ ਵੀਰ ਭਰਾਵਾਂ ਦੀ, ਇਹਨਾਂ ਮਾਵਾਂ ਭੈਣਾਂ ਦੀ ਸੇਵਾ ਦੇ ਵਿੱਚ ਜੋ ਵੀ ਬਣਦੀ ਮਦਦ ਹੈ ਉਹ ਕਰਕੇ ਆਪਾਂ ਇਹਨਾਂ ਲੋਕਾਂ ਨੂੰ ਇਸ ਦੁੱਖ ਦੀ ਘੜੀ ਦੇ ਵਿੱਚ ਸਾਥ ਦਈਏ। ਤੇ ਖਾਸ ਕਰਕੇ ਜਦੋਂ ਇਹ ਪਾਣੀ ਹੁਣ ਸੁੱਕਣਾ, ਡਾਊਨ ਹੋਣਾ, ਉਦੋਂ ਬਿਮਾਰੀਆਂ ਜ਼ਿਆਦਾ ਫੈਲਦੀਆਂ ਨੇ। ਤੇ ਮੇਰੀ ਅਪੀਲ ਹੈ ਡਾਕਟਰਸ ਦੀ ਟੀਮ ਨੂੰ ਵੀ, ਮੇਰੀ ਅਪੀਲ ਹੈ ਐਨਜੀਓਜ਼ ਨੂੰ ਵੀ ਕਿ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਇੱਥੇ ਆਪਾਂ ਸੇਵਾ ਕਰੀਏ ਆਪਣੇ ਲੋਕਾਂ ਦੀ।
ਤੇ ਪ੍ਰਸ਼ਾਸਨ ਦਾ ਕਿਹੋ ਜਿਹਾ ਇੱਥੇ ਕਾਰਗੁਜ਼ਾਰੀ ਹੈ, ਥੋੜਾ ਉਹ ਉਸ ਬਾਰੇ ਵੀ ਥੋੜਾ ਦੱਸੋ।
ਸਾਡੀ ਦੂਜੀ ਤੀਜੀ ਵਿਜ਼ਿਟ ਹੈ ਜੀ। ਜਦੋਂ ਲੋਕਾਂ ਨਾਲ ਗੱਲ ਕਰੀਦਾ, ਲੋਕ ਤਾਂ ਇਹੀ ਕਹਿ ਰਹੇ ਆ ਕਿ ਪ੍ਰਸ਼ਾਸਨ ਦਾ ਖਾਸ ਇਸ ਟਾਈਮ ਕੋਈ ਰੋਲ ਨਹੀਂ ਰਿਹਾ, ਕਿਉਂਕਿ ਪ੍ਰਸ਼ਾਸਨ ਵਾਲੇ ਆਂਦੇ ਨੇ, ਕੁਝ ਆਪਣੀ ਫਾਰਮੈਲਿਟੀ ਕਰਕੇ ਉਹਨਾਂ ਨੂੰ ਅਹ, ਜਿਹੜੀਆਂ ਚੀਜ਼ਾਂ ਨੇ ਉਹ ਕਰਕੇ ਚੱਲ ਜਾਂਦੇ ਆ। ਪਰ ਜਿਹੜੀਆਂ ਰੀਅਲ ਪ੍ਰੋਬਲਮਸ, ਰੀਅਲ ਗਰਾਊਂਡ ਦੀਆਂ ਜਿਹੜੀਆਂ ਪ੍ਰੋਬਲਮਸ ਨੇ, ਕਈ ਵਾਰੀ ਲੋਕ ਜੋ ਉਹਨਾਂ ਦੇ ਮਨ 'ਚ ਭਾਵਨਾਵਾਂ ਨੇ, ਉਹ ਜਦੋਂ ਦੱਸਣ ਦੀ ਕੋਸ਼ਿਸ਼ ਕਰਦੇ ਆ ਤਾਂ ਉਹਨਾਂ ਦੀ ਸੁਣਵਾਈ ਨਹੀਂ ਹੋ ਰਹੀ।
ਲੋਕਾਂ ਨੂੰ ਹੋਰ ਕੀ ਅਪੀਲ ਕਰਨਾ ਚਾਹੋਗੇ?
ਮੈਂ ਲੋਕਾਂ ਨੂੰ ਇਹੀ ਅਪੀਲ ਕਰਦਾ, ਪਹਿਲਾਂ ਤੇ ਸਮਾਜ ਨੂੰ ਇਹ ਅਪੀਲ ਕਰਦਾ ਕਿ ਇੱਥੇ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਆਓ, ਇਹ ਸਾਡੇ ਵੀਰ ਭਰਾ ਨੇ। ਤੇ ਜਿਹੜੇ ਲੋਕ ਇਸ ਟਾਈਮ ਇਸ ਸਿਚੁਏਸ਼ਨ 'ਚ ਫਸੇ ਹੋਏ ਨੇ, ਉਹਨਾਂ ਨੂੰ ਇਹ ਅਪੀਲ ਕਰਦਾ ਕਿ ਪ੍ਰਮਾਤਮਾ ਕਿਰਪਾ ਕਰੇ, ਤੁਸੀਂ ਜਲਦੀ ਤੋਂ ਜਲਦੀ ਸਿਚੁਏਸ਼ਨ 'ਚੋਂ ਬਾਹਰ ਨਿਕਲੋ। ਅਸੀਂ ਤੁਹਾਡੇ ਬੱਚੇ ਆ, ਤੁਹਾਡੇ ਵੀਰ ਭਰਾ ਆ। ਜਿੱਥੇ ਕਿਤੇ ਸਾਡੇ ਮਦਦ ਦੀ ਲੋੜ ਆ, ਅਸੀਂ ਹਮੇਸ਼ਾ ਤੁਹਾਡੇ ਨਾਲ।
ਮੈਂ ਪਿੰਡ ਰਾਪਰ ਰਾਈਆਂ ਤੋਂ ਬੋਲ ਰਿਹਾ। ਆਪਣੇ ਬਿਆਸ ਦਰਿਆ ਦਾ ਸਾਨੂੰ ਪਾਣੀ ਦੀ ਮਾਰ ਥੱਲੇ ਅਸੀਂ ਆਏ ਆ। ਅਸੀਂ ਬੇਨਤੀ ਇਹ ਕਰਨੇ ਆ ਤੇ ਪਹਿਲਾਂ ਵੀ ਉਦੋਂ ਤੇਈ ਦੇ ਵਿੱਚ ਪਾਣੀ ਆਇਆ, ਸੋਲਾਂ ਅਗਸਤ ਨੂੰ ਇਹਨਾਂ ਛੱਡਿਆ ਤੇ ਅਠਾਰਾਂ ਵੀਹ ਦਿਨ ਪਾਣੀ ਰਿਹਾ। ਝੋਨੇ ਦੀ ਸਾਡੀ ਫਸਲ ਪਿਛਲੇ ਸਾਲ ਵੀ ਉਦੋਂ ਤੇਈ ਦੇ ਵਿੱਚ ਪੂਰੀ ਹੋ ਗਈ। ਹੁਣ ਵੀ ਇਹ ਅੱਠ ਨੌ ਅਗਸਤ ਨੂੰ ਇਹਨਾਂ ਨੇ ਪਾਣੀ ਜਿਹੜਾ ਦਰਿਆ ਦਾ ਆ ਚੁੱਕਾ। ਅੱਜ ਲਾ ਲਓ ਅੱਠ, ਅੱਜ ਪਹਿਲੀ ਤਰੀਕ ਹੋ ਗਈ ਆ। ਅੱਠ ਨੌ ਅਗਸਤ ਦੇ ਆਏ ਨੂੰ ਘੱਟੋ ਘੱਟ ਵੀ ਅੱਜ ਵੀਹ ਬਾਈ ਦਿਨ ਜਿਹੜਾ ਪਾਣੀ ਜਿਹੜਾ ਨਾ, ਇਹ ਸਾਡੇ ਝੋਨੇ ਜਿਹੜੇ ਨੇ ਵੀਹ ਬਾਈ ਦਿਨ ਤੇ ਨਿਚਲੀ ਗੋਭ ਚ ਆਏ ਝੋਨੇ ਜਿਹੜੇ ਖਤਮ ਕਰਕੇ ਰੱਖ ਦਿੱਤੇ ਨੇ। ਅਸੀਂ ਤੇ ਆਹ ਵੇਖੋ ਘੱਟੋ ਘੱਟ ਵੀ ਪਿੰਡ ਰਾਪਰ ਰਾਈਆਂ ਦਾ ਬਹੁਤਾ ਨਹੀਂ ਤੇ ਚਾਰ ਹਜ਼ਾਰ ਏਕੜ ਝੋਨਾ ਜਿਹੜਾ ਤਬਾਹ ਹੋ ਗਿਆ। ਪਾਣੀ ਦਾ ਵੇਖੋ ਕਿਸੇ ਬੰਨੇ ਸਰ ਨਹੀਂ, ਮਾਲ ਡੰਗਰ ਦਾ ਪੱਠਾ ਜਿਹੜਾ ਨਾ ਸਭ ਖਤਮ ਕਰਕੇ ਰੱਖ ਦਿੱਤਾ। ਦੂਜੀ ਬੇਨਤੀ ਆ, ਜਿੰਨਾ ਵੀ ਆ ਨਾ ਰਾਪਰ ਰਾਈਆਂ ਦਾ ਰਕਬਾ ਉਹ ਸਾਰਾ ਮੰਡ ਏਰੀਏ 'ਚ ਡੇਰੇ ਨੇ ਪੱਠਾ ਦੱਥਾ ਉੱਥੇ ਬੀਜਿਆ, ਜੋ ਮਾਲ ਡੰਗਰਾ ਧੁੱਸੀ ਦੇ ਉੱਤੇ ਸਾਰਾ ਕੋਈ ਬੱਝਾ ਵੇਖੋ ਤੇ ਬਹੁਤ ਹਾਲਾਤ ਮਾੜੇ ਤੇ ਗੁਜ਼ਰਨ ਡੈਮ ਆ। ਤੇ ਜਿੰਨੀ ਇੱਥੇ ਨੁਕਸਾਨ ਹੋਇਆ ਵੱਧ ਤੋਂ ਵੱਧ ਅੱਜ ਹਿਸਾਬ ਨਾਲ ਚਲੋ ਅਜੇ ਤੱਕ ਪਾਣੀ ਦੀ ਆਉਣ ਦੀ ਬਸ ਅੱਧਾ ਫੁੱਟ ਲਾਦਾ, ਫਿਰ ਫੁੱਟ ਦੋ ਚਾਰ ਦਿੰਦੇ ਨੇ, ਜਿਵੇਂ ਦੁਨੀਆ ਨੂੰ ਡੋਬ ਡੋਬ ਕੇ ਮਾਰਨ ਡਏ ਨੇ। ਅਸੀਂ ਤੇ ਵੇਖੋ ਇਹੋ ਹੀ ਬੇਨਤੀ ਕਰਨੇ ਆ ਤੇ ਇਹਨੂੰ ਕੰਟਰੋਲ ਕਰੋ, ਜ਼ਿਮੀਂਦਾਰਾਂ ਨੂੰ ਮਾਰ ਕੇ ਥਾਂ। ਇੱਕ ਇਹ ਅੰਨਦਾਤਾ ਜ਼ਿਮੀਂਦਾਰ ਜਿਹੜਾ ਭੁੱਖਿਆਂ ਦਾ ਢਿੱਡ ਭਰਨ ਵਾਲਾ, ਜਿਹੜਾ ਤੁਸੀਂ ਮਾਰ ਕੇ ਸੁੱਟ ਦੇਣ ਲੱਗੇ ਹੋ, ਇਹਨਾਂ ਨੂੰ ਇਹਨਾਂ ਨੂੰ ਬਚਾਓ ਤੇ ਦੇਸ਼ ਚੱਲਦੇ ਨੇ। ਜਦੋਂ ਇਸੇ ਹਿੰਦੁਸਤਾਨ 'ਚ ਭੁੱਖ ਨਹੀਂ, ਅਨਾਜ ਨਹੀਂ ਹੁੰਦਾ, ਪੰਜਾਬ ਨੇ ਸਭ ਤੋਂ ਵੱਧ ਅਨਾਜ ਦਿੱਤਾ ਸਾਡਾ। ਚਲੋ ਜੀ ਭਾਖੜਾ ਇਹ ਪੋ ਡੈਮ ਦਾ ਪਾਣੀ ਪੈਂਦਾ ਬਿਆਸ ਦਰਿਆ 'ਚ, ਇਹ ਸਾਡਾ ਏਰੀਆ ਜਿਹੜਾ ਪੋ ਡੈਮ ਮਾਰਦਾ ਇਹ ਬਿਆਸ ਦਰਿਆ ਨੂੰ। ਅਸੀਂ ਇਹ ਦੋ ਮਹੀਨੇ ਮਈ ਤੇ ਜੂਨ ਦਾ ਮਹੀਨਾ ਬਿਆਸ ਸਾਡੇ ਲਾਗੇ ਦਰਿਆ ਸਾਰਾ ਦੋ ਮਹੀਨੇ ਦਰਿਆ ਸੁੱਕਾ ਰਿਹਾ, ਰਤਾ ਪਾਣੀ ਨਹੀਂ। ਜਦੋਂ ਹੁਣ ਆਣ ਕੇ ਝੋਨਾ ਗੋਭ ਚ ਆਇਆ ਤੇ ਇਹਨਾਂ ਨੇ ਪਾਣੀ ਅੱਠ ਨੌ ਅਗਸਤ ਦਾ ਛੱਡ ਦਿੱਤਾ। ਅੱਜ ਲਾ ਲਓ ਪਹਿਲੀ ਤਰੀਕ ਹੋ ਗਈ ਆ। ਸਾਡੇ ਜਿਹੋ ਜਿਹੇ ਹਾਲਾਤ ਗੁਜ਼ਰਨ ਨੇ ਤੇ ਸਾਡਾ ਪ੍ਰਮਾਤਮਾ ਹੀ ਜਾਣਦਾ। ਮੈਂ ਇਹੋ ਹੀ ਬੇਨਤੀ ਕਰਨਾ, ਇਹਨੂੰ ਆਉਣ ਵਾਲੇ ਸਮੇਂ 'ਚ ਕੰਟਰੋਲ ਕਰੋ, ਜ਼ਿਮੀਂਦਾਰਾਂ ਦੀ ਬਾਂਹ ਫੜੋ, ਇਹਨਾਂ ਨੂੰ ਬਚਾ ਲਓ ਜੇ ਬਚ ਗਿਆ। ਨਹੀਂ ਤੇ ਇੱਥੇ ਇਹੋ ਜਿਹੀ ਵੇਖੋ ਸਮਾਂ ਮਾੜਾ ਆ ਜਾਣਾ, ਜਦੋਂ ਜ਼ਿਮੀਂਦਾਰ ਮਰ ਗਿਆ ਤੇ ਤੁਸੀਂ ਕਿੱਥੇ ਜਿਉਂਦੇ ਰਹੋ। ਤੇ ਜ਼ਿਮੀਂਦਾਰ ਤੇ ਮਜਬੂਰ ਨੇ ਵੀ ਰੋਟੀ ਖਾਣੀ, ਕਿੰਨੇ ਮੰਡੀਆਂ ਦਾ ਕੰਮ ਬੰਦ ਹੋ ਜਾਣਾ, ਕਿੰਨਾ ਕੁ ਨੁਕਸਾਨ ਹੋਣਾ। ਮੈਂ ਇਹੋ ਹੀ ਬੇਨਤੀ ਕਰਨਾ, ਇਹਦੇ ਵੱਲ ਧਿਆਨ ਦੇਵੋ, ਜ਼ਿਮੀਂਦਾਰ ਨੂੰ ਬਚਾਓ। ਮਾਲ ਡੰਗਰ ਲੋਕਾਂ ਦਾ ਬਹੁਤ ਤਗੜਾ ਨੁਕਸਾਨ ਹੋਇਆ, ਪੱਠਾ ਦੱਥਾ ਨਹੀਂ ਰਿਹਾ। ਇਹ ਤਾਂ ਉਹਨੂੰ ਪੁੱਛੋ ਜਿਹਦੇ ਘਰ ਦੇ ਵਿੱਚ ਮੇਰਾ ਆਪਣਾ ਸੱਤਰ ਕਿੱਲੇ ਝੋਨਾ ਸੀ, ਮੈਂ ਵੀਹ ਬਾਈ ਲੱਖ ਰੁਪਈਆ ਖਰਚਾ ਕੀਤਾ ਸੀ, ਜਿਹੜਾ ਮੇਰਾ ਝੋਨਾ ਤਬਾਹ ਹੋ ਗਿਆ। ਤੇ ਅਸੀਂ ਇਹੋ ਮਹਾਰਾਜ ਦੇ ਬੇਨਤੀ ਕਰਨੇ ਆ, ਆ ਦੋ ਸੀਜ਼ਨ ਸਾਡਾ ਤੇਈ ਵੀ ਮਰ ਗਿਆ ਤੇ ਪੱਚੀ ਵੀ ਮਰ ਗਿਆ। ਦੱਸੋ ਹੀ ਕਿੱਥੋਂ ਕਰਜ਼ੇ ਲਾਵਾਂਗੇ, ਕਿੱਥੋਂ ਗਾਂਹ ਨੂੰ ਤਰੱਕੀ ਕਰਾਂਗੇ? ਤੇ ਮੇਰੀ ਇਹੋ ਹੀ ਬੇਨਤੀ ਆ ਪ੍ਰਸ਼ਾਸਨ ਅੱਗੇ, ਇਹਦੇ ਵੱਲ ਧਿਆਨ ਦਿਓ। ਜਿਹੜੇ ਏਡੇ ਏਡੇ ਵੱਡੇ ਇੰਜੀਨੀਅਰ ਬੈਠੇ ਨੇ, ਏਡੇ ਏਡੀਆਂ ਵੱਡੀਆਂ ਸੰਸਥਾ ਬੈਠੀਆਂ, ਉਹਨਾਂ ਨੂੰ ਭਾਖੜਾ ਡੈਮ ਦਾ ਜਿੰਨਾ ਡਾਟ ਹੁੰਦਾ ਉਹਨਾਂ ਨੂੰ ਕੰਟਰੋਲ ਕਰੋ। ਚਲੋ ਅਸੀਂ ਤੇ ਜ਼ਿਮੀਂਦਾਰ ਬੰਦੇ, ਏਡੇ ਏਡੇ ਵੱਡੇ ਤੁਸੀਂ ਬੈਠੇ ਹੋ, ਉਹਨੂੰ ਕੰਟਰੋਲ ਕਰੋ, ਜੋ ਵੀ ਆ ਅੱਗੋਂ ਆਉਣ ਵਾਲਾ ਸਮੇਂ ਦਾ ਬਚਾਅ ਕਰੋ। ਜੇ ਹੁਣ ਤੋਂ ਸੋਚੋ ਦੇ ਤੇ ਫੇਰ ਅਗਲਾ ਸਮਾਂ ਤੇ ਅਜੇ ਤੇ ਪਤਾ ਨਹੀਂ ਕਣਕਾਂ ਬੀਜੀਆਂ ਜਾਣੀਆਂ ਤੇ ਨਹੀਂ। ਇਹੋ ਜਿਹੇ ਹਾਲਾਤ ਨੇ। ਵਾਹਿਗੁਰੂ ਜੀ ਕਾ ਖਾਲਸਾ।
ਪਿਛਲੇ ਸਾਲਾਂ ਨਾਲੋਂ ਇਸ ਵਾਰ ਕਿੰਨਾ ਕੁ ਜ਼ਿਆਦਾ ਨੁਕਸਾਨ ਹੋਇਆ, ਕਿੰਨਾ ਕੁ ਰਿਕਾਰਡ ਟੁੱਟਿਆ?
ਐਤਕੀ ਪਿਛਲੇ ਸਾਲ ਨਾਲ ਵੀ ਜ਼ਿਆਦਾ ਨੁਕਸਾਨ ਹੋਇਆ ਜੀ। ਇਹ ਤੇ ਲਾ ਲਓ ਸਾ- ਰਾਪਰ ਰਾਹੀਆਂ ਵਾਲਾ ਚਾਰ ਪੰਜ ਹਜ਼ਾਰ ਏਕੜ ਖਤਮ ਹੋ ਗਿਆ ਤੇ ਜਿਉਂ ਚੱਲਦਾ ਜੇ ਪਿੱਛੋਂ ਲਾ ਕੇ ਦਸੂਹੇ ਤੋਂ ਲਾ ਕੇ ਸੁਲਤਾਨਪੁਰ ਦੇ ਹਰੀਪੱਤਨ ਤੱਕ ਪਾਣੀ ਜਾਂਦਾ ਜੀ। ਬਹੁਤ ਤਗੜਾ ਨੁਕਸਾਨ ਹੋਇਆ। ਇੰਨੀਆਂ ਮੈਂ ਬੇਨਤੀਆਂ ਕਰਦਾ ਕਬੂਲ, ਮਨ ਨੂੰ ਬਹੁਤ ਦੁੱਖ ਲੱਗਾ, ਮਨ ਦੀ ਗੱਲ ਨਹੀਂ ਨਿਕਲਦੀ, ਹੁਣ ਆਪਣੇ ਪੱਤਰਕਾਰ ਆਏ ਕਰਨੀ ਪਈ ਆ। ਜੀ ਨਹੀਂ ਕਰਦਾ ਇੱਧਰ ਨੂੰ ਆਉਣ ਨੂੰ, ਫਸਲ ਵੱਲ ਵੇਖਣ ਨੂੰ ਜੀ ਨਹੀਂ ਕਰਦਾ।